ਅੰਮੀ ਕਹਿੰਦੇ ਉਹ ਹੋਏ ਫੇਰ ਆ ਗਈ।
ਕੈਮਰੇ ਵਾਲੇ ਬੜੇ ਦੁਖੀ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ Mahal Vlog ਚ ਸਵਾਗਤ ਆ। ਮੰਮੀ ਜੀ ਕਿੱਦਾਂ ਦੇ ਲੱਗਦੇ?
ਹਜੇ ਮੂੰਹ ਨਹੀਂ ਧੋਤਾ।
ਹਾਂ, ਤੇ ਹੁਣ ਅਸੀਂ ਕਰਨੇ ਕੰਮ ਕਰਦੇ।
ਹੁਣ ਸਫਾਈਆਂ ਲੱਗੇ ਕਰਨ ਸ਼ੁਰੂ।
ਹਾਂਜੀ, ਰਾਤੀ ਬਹੁਤ ਹਨੇਰੀ ਚੱਲੀ, ਉਹਨਾਂ ਸਾਰਾ ਗੰਦ ਪੈ ਗਿਆ ਆ ਤੇ ਹੁਣ ਸਫਾਈ ਕਰਨੀ ਪੈਣੀ ਆ। ਜਿੰਨਾ ਮਰਜ਼ੀ ਸਾਫ਼ ਸਫਾਈ ਕਰ ਲਓ, ਪਰ ਸਫਾਈ ਦਾ ਕੰਮ ਕਦੇ ਖਤਮ ਨਹੀਂ ਹੁੰਦਾ। ਐਦਾਂ ਹੀ ਆ ਮੰਮੀ ਜੀ?
ਹੋਰ ਹਨੇਰੀ ਨੇ ਵੀ ਥੋੜਾ ਜਿਹਾ ਮਿੱਟੀ ਘੱਟਾ ਬਹੁਤ ਪੈ ਗਿਆ।
ਹਾਂ, ਚਲੋ ਹੁਣ ਲੱਗਦੇ ਆਪਣੇ ਆਪਣੇ ਕੰਮਾਂ ਤੇ।
ਹਾਂਜੀ।
ਮੰਮੀ ਨੇ ਭਾਂਡੇ ਧੋਣੇ, ਮੈਂ ਕਰਨਾ ਝਾੜੂ ਪੋਚਾ।
ਹੂੰ।
ਸੋ ਚਲੋ ਫਿਰ ਮਿਲਦੇ ਆ। ਲੋ ਜੀ, ਕਹਿੰਦੇ ਇੱਧਰ ਕੜਾਹੀ ਰੱਖ ਦਿੱਤੀ ਗਈ ਆ ਤੇ ਅੱਜ ਬਣਨੇ ਆ ਚੌਲ, ਕਿਉਂਕਿ ਅੱਜ ਖਾਣੇ ਆ ਅਸੀਂ ਚੌਲ। ਕਹਿੰਦੇ ਅੱਜ ਚਾਵਲ ਬਣੂਗੇ, ਚੌਲ ਖਾਣ ਵਾਲੇ। ਅੱਜ ਚਾਵਲ ਖਾਵਾਂਗੇ ਅਸੀਂ, ਚੌਲ ਖਾਣ ਵਾਲੇ ਬਣਾਂਗੇ। ਲੋ ਜੀ, ਮੰਮੀ ਜੀ ਤਿਆਰ ਕਰਦੇ ਹੋਏ ਸਾਰਾ ਕੁਛ। ਅੱਜ ਸਾਰੇ ਕਹਿੰਦੇ ਚੌਲ ਖਾਣੇ ਆ ਤੇ ਚੌਲ ਤਿਆਰ ਕਰ ਰਹੇ। ਪਹਿਲਾਂ ਅਸੀਂ ਕੁਛ ਹੋਰ ਕਹਿ ਰਹੇ ਸੀ, ਫਿਰ ਸਾਡਾ ਮੂਡ ਬਦਲ ਗਿਆ, ਫਿਰ ਕਹਿੰਦੇ ਚਲੋ ਸੌਖਾ ਜਿਹਾ ਆਇਆ, ਇਹੀ ਬਣਾ ਲੈਂਦੇ ਆ।
ਪਰ ਮਟਰਾਂ ਨੂੰ ਕਹਿ ਕੇ ਲਿਆ ਬਾਜ਼ਾਰ, ਕਹਿੰਦੀ ਨਹੀਂ ਜਾਣਾ।
ਆਹ ਗਰਮੀ ਬਹੁਤ ਆ ਵੈਸੇ ਤਾਂ, ਥੋੜ੍ਹਾ ਠੰਡਾ ਹੋ ਗਿਆ ਮੌਸਮ ਨਾ। ਰਾਤੀ ਮੀਂਹ ਵੀ ਪਿਆ, ਮੀਂਹ ਵੀ ਮਾੜਾ ਪਿਆ ਤੇ ਹਨੇਰੀ ਬਹੁਤ ਚੱਲੀ।
ਹਾਂ, ਮਾੜਾ ਜਿਹਾ ਥੋੜਾ।
ਵੈਸੇ ਮੇਨ ਤਾਂ ਪਹਿਲਾਂ ਹਨੇਰੀ ਬਹੁਤ ਚੱਲੀ, ਫਿਰ ਮੀਂਹ ਪੈ ਗਿਆ ਥੋੜ੍ਹਾ ਜਿਹਾ, ਉੱਦਾਂ ਠੰਡਾ ਹੋ ਗਿਆ ਥੋੜ੍ਹਾ ਜਿਹਾ ਮੌਸਮ।
ਹੂੰ।
ਉੱਦਾਂ ਹੁਣ ਮੌਸਮ ਚੇਂਜ ਹੋਣ ਲੱਗ ਪਿਆ ਆ ਤੇ ਦਿਨ ਥੋੜ੍ਹਾ ਘਟਣ ਲੱਗ ਪਿਆ ਆ, ਰਾਤਾਂ ਵਧਣ ਲੱਗ ਪਈਆਂ ਆ, ਹਨੇਰਾ ਛੇਤੀ ਹੋਣ ਲੱਗ ਪਿਆ ਹੁਣ। ਲੋ ਜੀ, ਜੀਰਾ ਪਾਉਣਾ।
ਦਿਨ ਘਟਣ ਲੱਗ ਪਿਆ, ਰਾਤਾਂ ਲੰਬੀਆਂ ਹੋਣ।
ਹਾਂ, ਉਹੀ ਹੁਣ। ਲੋ ਜੀ, ਹੁਣ ਮੰਮੀ ਜੀ ਪਾਉਣ ਲੱਗੇ ਜੀਰਾ। ਲੋ, ਪਾ ਦਿੱਤਾ। ਹੁਣ ਦਿਖਾਉਂਦੇ ਆ ਚੌਲ ਵੀ ਕਿੱਦਾਂ ਬਣਦੇ ਆ। ਲੋ ਜੀ, ਪਿਆਜ਼ ਹਾਂ ਛਿੱਟਾ ਮਾਰਿਆ, ਛਿੱਟਾ ਪੈ ਗਿਆ ਮੰਮੀ। ਮੰਮੀ ਨੂੰ ਕੋਈ ਹੈ ਹੀ ਨਹੀਂ, ਕੁੜੀ ਦੇ ਛਿੱਟਾ ਪੈ ਗਿਆ ਹੈ। ਹੈ ਮੰਮੀ ਜੀ?
ਕੁੜੀ ਉਹਦੀ ਮੁੰਡੇ ਬੈਠੀ ਆ, ਉੱਠ ਖੜੇ।
ਦੱਸ, ਨਾਲੇ ਕਹਿੰਦੇ ਵੀਡੀਓ ਬਣਾਓ, ਨਾਲੇ ਕਹਿੰਦੇ ਮੁੱਢ ਬੈਠੀ ਆ। ਮੰਮੀ ਜੀ ਐਦੀ ਕਰਦੇ, ਮੈਨੂੰ ਤਾਂ ਸਵੇਰ ਦੇ ਕਿਉਂ ਆਹ ਬਣਾਉਂਦੇ, ਆਹ ਬਣਾਉਂਦੇ, ਆਹ ਬਣਾਉਂਦੇ, ਚਲੋ ਵੀਡੀਓ ਬਣਾਈਏ ਬਣਾਈਏ।
ਹਾਂ।
ਹੁਣ ਜਦੋਂ ਵੀਡੀਓ ਬਣਾਉਣ ਲੱਗੇ ਤਾਂ ਮੰਮੀ ਜੀ ਇੱਦਾਂ ਕਹੋ ਰਹੇ ਆ, ਦੇਖੋ ਮੰਮੀ ਜੀ ਇੱਦਾਂ ਦੇ ਆ।
ਆਹ ਤੇ ਚਿੱਟੇ ਤਾਂ ਆਪੇ ਪੈਣੇ, ਪਤਾ ਹੀ ਹੈ।
ਮੰਮੀ ਜੀ ਗੁੱਸਾ ਬਹੁਤ ਕਰ ਲੈਂਦੇ ਆ। ਲੋ ਜੀ, ਇੱਧਰ ਤੜਕਾ ਵੀ ਲੱਗ ਰਿਹਾ ਹੈ ਸਾਡਾ। ਲੋ ਜੀ, ਪਹਿਲਾਂ ਤਾਂ ਨਮਕ ਪਾਉਣ ਲੱਗੇ ਸੀਗੇ, ਫਿਰ ਉਹਨਾਂ ਨੇ ਉੱਥੇ ਹੀ ਰੱਖ ਦਿੱਤਾ। ਕਿਉਂ ਨਹੀਂ ਪਾਇਆ ਮੰਮੀ ਨੇ ਨਮਕ?
ਥੋੜੇ ਜਿਹੇ ਪਿਆਜ਼ ਹੋ ਲੈਣ ਦੋ।
ਓਕੇ ਓਕੇ, ਫਿਰ ਅਸੀਂ ਇਹ 'ਚ ਪਾਣੇ ਆਲੂ।
ਫਿਰ ਆਲੂ ਪਾਉਗੇ, ਫੇਰ ਪਾਉਂਗੇ।
ਹਾਂਜੀ ਹਾਂਜੀ, ਪਹਿਲੀ ਮੰਮੀ ਨੇ ਉੱਧਰ ਗਲਾਸ 'ਚ ਪਾਣੀ ਪਾ ਕੇ ਰੱਖ ਲਿਆ ਆ, ਕਹਿੰਦੇ ਦੌੜਨਾ ਨਾ ਪਵੇ, ਨਾਲੋਂ ਨਾਲ ਵੀਡੀਓ 'ਚ ਬਣਦੀ ਰਵੇ। ਲੋ ਜੀ, ਇਹਦਾ ਤੜਕਾ ਵੀ ਹੋ ਹੀ ਗਿਆ ਹੈ ਆਲਮੋਸਟ, ਹਨਾ ਮੰਮੀ ਜੀ?
ਥੋੜੇ ਨਾਲ ਹੀ
ਆਲੂ ਪਾ ਦੇ।
ਹਾਂ, ਲੋ ਜੀ, ਨਾਲੋਂ ਨਾਲ ਸਾਰਾ ਸਮਾਨ ਰੱਖਿਆ ਹੋਇਆ ਮੰਮੀ ਜੀ ਨੇ। ਆਲੂ ਪਾ ਦਿੱਤੇ ਗਏ ਆ ਮੰਮੀ ਜੀ ਵੱਲੋਂ। ਮੈਂ ਤਾਂ ਏਦਾਂ ਕਹਿੰਦੀ ਜਿੱਦਾਂ ਕਹਿੰਦੇ ਨੀ ਹੁੰਦੇ ਲੰਗਰ 'ਚ ਇਹਨਾਂ ਦੇ ਵੱਲੋਂ ਇੰਨੇ ਪੈਸੇ ਆਏ ਜੀ, ਮੈਂ ਏਦਾਂ ਕਰਦੀ, ਮੰਮੀ ਜੀ ਵੱਲੋਂ ਹੁਣ ਆਲੂ ਪਾਏ ਗਏ ਆ, ਏਦਾਂ ਹੀ ਹੁੰਦਾ ਬਈ। ਆਹ ਦੇਖੋ, ਅਸੀਂ ਚੌਂਕੜੀ ਲਾ ਕੇ ਬਹਿ ਗਏ ਉੱਤੇ ਹੀ। ਮੰਮੀ ਜੀ ਐਨ ਕੋਲ ਹੀ ਕੋਲ। ਮੈਂ ਕਿਹਾ ਏਦਾਂ ਵਧੀਆ ਬਣਦੀ ਵੀਡੀਓ। ਲਓ ਜੀ, ਹੁਣ ਇੱਧਰ ਨਮਕ ਪਾ ਰਿਹਾ ਹੈ। ਮੈਂ ਮੰਮੀ ਜੀ ਨੂੰ ਕਹਿੰਦੀ, ਮੰਮੀ ਹੱਸ ਲਿਆ ਕਰੋ, ਹੱਸ ਲਿਆ ਕਰੋ। ਕਹਿੰਦੇ ਕਾਹਤੇ ਹੱਸਦੀ ਹੈ, ਕਰੀ ਜਾਈਏ। ਕਿੱਦਾਂ ਕੀਤੀ ਮੰਮੀ, ਕਿੱਦਾਂ ਕੀਤੀ?
ਹਾਂ ਨਾ।
ਦੱਸੋ ਦੱਸੋ ਦੱਸਿਓ। ਹੁਣ ਨੀ ਮੰਮੀ ਨੇ ਬੋਲਣਾ, ਕੈਮਰਾ ਜਦੋਂ ਪੈ ਜਾਵੇ ਮੂੰਹ ਤੇ ਫੇਰ ਨੀ ਬੋਲਦੇ ਮੰਮੀ ਜੀ। ਪਹਿਲਾਂ ਪਹਿਲਾਂ ਐਨ ਸ਼ਰਮਾ ਜਾਂਦੇ ਮੰਮੀ ਜੀ ਕੈਮਰਾ ਤੇ।
ਨਾ ਸ਼ਰਮਾਣਾ ਕਾਹਤੇ ਆ?
ਹੈਂ, ਏਦਾਂ ਇਹਦਾ ਨੂਣ ਵੀ ਪਾ ਦਿੱਤਾ ਗਿਆ ਆ। ਪਾ ਤਾ ਦਿਖਾਤਾ ਸੀ ਏਦਾਂ।
ਪਤਾ ਨੀ, ਮੈਨੂੰ ਨਹੀਂ ਪਤਾ, ਕੈਮਰੇ ਵਾਲੇ ਨੂੰ ਪਤਾ ਹੋਊਗਾ।
ਚਲੋ ਚਲੋ, ਪਾ ਦਿੱਤਾ ਗਿਆ ਆ, ਮੈਨੂੰ ਲੱਗਦਾ ਦਿਖਾ ਦਿੱਤਾ ਆ, ਪਤਾ ਨਹੀਂ। ਚਲੋ ਫਿਰ ਵੀ ਤੁਸੀਂ ਵੀ ਨੂਣ ਪਾਣਾ ਭੁੱਲੇ ਹੋਣਾ, ਪਾ ਦਿਓ ਜ਼ਰੂਰ। ਤੇ ਇੱਧਰ ਚੌਲ ਰੱਖ ਦਿੱਤੇ ਗਏ ਆ। ਲੋ ਜੀ, ਦਿਖਾਏ ਜਾਣ ਮੰਮੀ ਜੀ ਕਹਿੰਦੇ।
ਬੜੀਆਂ ਪੜੀਆਂ।
ਬੜੀਆਂ ਪਾ ਲਓ ਹਨਾ, ਸਵਾਦ ਲੱਗੂਗੀ।
ਹਾਂ। ਹਾਂ।
ਉਹੀ ਜਿਹੜੀ ਸਬਜ਼ੀ ਬਣਾਈ ਆ।
ਹਾਂ।
ਹਾਂਜੀ, ਉਹਦੇ ਵਿੱਚੋਂ ਬੜੀਆਂ ਕੱਢ ਕੇ ਅਸੀਂ ਪਾ ਦੇਣੀਆਂ। ਰਾਤੀ ਬੜੀਆਂ ਦੀ ਸਬਜ਼ੀ ਕਹਿੰਦੇ ਬਣਾਈ ਆ, ਉਹੀ ਪਾ ਦਿੰਦੇ ਆ ਵਿੱਚ ਹੀ। ਲੋ ਜੀ, ਤੜਕਾ ਹੀ ਤੜਕਾ ਹੀ ਬੜਾ ਘੈਂਟ ਲਾਉਂਦੇ ਮੰਮੀ ਜੀ।
ਪਰ ਮੈਂ ਟਮਾਟਰ ਨਹੀਂ ਪਾਣ ਦਿੱਤੇ ਟਮਾਟਰ।
ਟਮਾਟਰ ਨਹੀਂ, ਮੈਂ ਕਿਹਾ ਸਵਾਦ ਨਹੀਂ ਲੱਗਦੇ ਟਮਾਟਰ। ਪਹਿਲਾਂ ਵਧੀਆ ਲੱਗਦੇ ਸੀ, ਹੁਣ ਟਮਾਟਰ ਥੋੜ੍ਹੇ ਜ਼ਿਆਦਾ ਮੈਨੂੰ ਪਸੰਦ ਨਹੀਂ ਆਉਂਦੇ। ਉਹ ਜੀ ਮੰਮੀ ਜੀ ਹਲੇ ਸਾਗ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਮੰਮੀ ਕਹਿੰਦੇ ਇਹ ਤੋਂ ਚੰਗਾ ਸੀ ਅੱਜ ਸਾਗ ਬਣਾ ਲੈਂਦੇ। ਲੋ ਜੀ, ਸਾਗ ਸਾਗ ਸਿਆਲ ਤੋਂ ਪਹਿਲਾਂ ਹੀ ਹੋਣ ਲੱਗ ਪਈ ਆ। ਲੋ ਜੀ, ਆਹ ਦੇਖੋ ਬੜੀ ਕੱਢ ਰਹੇ ਆ। ਕਹਿੰਦੇ ਬਾਲਣ ਦੀ ਲੋੜ ਹੀ ਨਹੀਂ ਪੈਣੀ, ਸਬਜ਼ੀ 'ਚੋਂ ਹੀ ਕੱਢ ਲਓ, ਇੰਨੀ ਦਿੱਕਤ ਦੀ ਲੋੜ ਹੀ ਨਹੀਂ। ਲੋ ਜੀ, ਇਹੀ ਕੱਢ ਕੇ ਅਸੀਂ ਪਾ ਲੈਣੀ ਆ।
ਪਤਾ ਨੀ, ਠੀਕ ਹੈ।
ਹਾਂਜੀ ਹਾਂਜੀ, ਉਹ 'ਚ ਵੀ ਛੱਡ ਦੋ, ਤਰੀ ਤਰੀ ਰਹਿ ਜਾਣੀ ਫੇਰ, ਪਤਾ ਵੀ ਨੀ ਲੱਗਣਾ ਕਿਆ ਆ।
ਕਾਹਦੀ ਤਰੀ ਹੈ?
ਆਹੋ। ਲੋ ਜੀ, ਹਾਂਜੀ, ਇੱਧਰ ਮੰਮੀ ਜੀ ਆਲੂ ਆਲੂ ਫੇਹ ਕੇ ਦੇਖੇ ਜਾ ਰਹੇ ਆ, ਕੋਈ ਕਸਰ ਹੈਗੀ ਕਿ ਨਹੀਂ।
ਥੋੜੀ ਰਹਿ ਗਈ ਹੈ।
ਹੈਗੀ ਆ, ਕਸਰ ਨਹੀਂ ਛੱਡਣੀ ਅਸੀਂ। ਲੋ ਜੀ, ਹੁਣ ਫੇਰ ਕੀ ਪਾਣੇ? ਚਾਵਲ।
ਚਾਵਲੇ ਪਾਉਣੇ ਬਸ।
ਹਾਂਜੀ, ਉਹ ਤਾਂ ਤਿਆਰ ਹੀ ਆ ਬੜੀਆਂ ਸਾਡੀਆਂ ਪਹਿਲੀ। ਜੀ ਚਾਵਲ ਪਾ ਦਿੱਤੇ ਗਏ ਜੇ। ਵਿੱਚ ਪਾਣੀ ਸੀ, ਉਹ ਉਬਾਲੇ ਖਾਣ ਲੱਗ ਪਿਆ ਤੇਲ ਚ ਆ ਕੇ। ਲੋ ਜੀ, ਪਾ ਦਿੱਤੇ ਗਏ, ਹੁਣ ਇਹ ਚ ਪਾਣੀ ਪਊਗਾ।
ਲੋ ਜੀ, ਪਹਿਲੀ ਗਲਾਸ ਤਿਆਰ ਹੈ। ਹਾਂਜੀ, ਗਿਆ ਵਿੱਚ। ਲੋ ਜੀ, ਹੁਣ ਕੋਈ ਕਸਰ ਨਹੀਂ ਛੱਡਣੀ ਮੰਮੀ ਜੀ ਨੇ, ਐਨ ਵਧੀਆ ਵਧੀਆ ਚਾਵਲ ਬਣਾ ਦੇਣੇ। ਤੇ ਹਾਂਜੀ, ਹੁਣ ਇਹ 'ਚ ਪਾਊਗੀ ਆ ਬੜੀਆਂ, ਇਹਦੀ ਕਸਰ ਵੀ ਅਸੀਂ ਕੱਢ ਦੇਣੀ ਆ ਜੇ ਰਹਿੰਦੀ ਆ।
ਨਾ ਬੜੀ ਹਰੀ।
ਲੋ ਜੀ, ਤਿਆਰ ਪਰ ਤਿਆਰ। ਮਟਰਾਂ ਦੀ ਜਗ੍ਹਾ ਅਸੀਂ ਪਾ ਲਈਆਂ ਬੜੀਆਂ, ਅਸੀਂ ਕੋਈ ਕਸਰ ਛੱਡੀ ਨਹੀਂ। ਲੋ ਜੀ, ਫੇਰ ਤਿਆਰ ਹੋ ਗਏ ਤੇ ਫਿਰ ਦਿਖਾਵਾਂਗੇ ਤੇ ਖਾ ਕੇ ਦੱਸਾਂਗੇ ਕਿੱਦਾਂ ਦੀ ਬਣੀ ਆ। ਇੱਧਰ ਖੱਟਾ ਵੀ ਤਿਆਰ ਕੀਤਾ ਜਾ ਰਿਹਾ ਹੈ। ਮੰਮੀ ਜੀ, ਮੈਂ ਪਿੱਛੇ ਹੀ ਆ ਗਈ ਮੰਮੀ ਨੂੰ ਬਿਨਾਂ ਦੱਸੇ।
ਹਾਂਜੀ।
ਅੰਮੀ ਕਹਿੰਦੇ ਉਹ ਹੋਏ ਫੇਰ ਆ ਗਈ।
ਇਹ ਕੈਮਰੇ ਵਾਲੇ ਬੜੇ ਦੁਖੀ ਕਰਦੇ ਆ।
ਮੈਂ ਇੱਦਾਂ ਹੀ ਆ ਗਈ ਇੱਕਦਮ। ਮੰਮੀ ਕਹਿੰਦੇ ਹੈ ਇਹ ਫੇਰ ਆ ਗਈ। ਮੈਂ ਕਿਹਾ ਵੀ ਦੱਸੀਏ। ਮੰਮੀ ਕਹਿੰਦੇ, ਮੈਨੂੰ ਪਹਿਲਾਂ ਪੁੱਛਦੇ ਆ, ਖੱਟਾ ਬਣਾਉਣਾ? ਮੈਂ ਕਿਹਾ ਹਾਂਜੀ, ਬਣਾਓ ਬਣਾਓ। ਹੁਣ ਬਣਾ ਰਹੇ ਆ।
ਮੈਂ ਚਾਵਲ ਤੇ ਉੱਤੇ ਸੋਹਣਾ ਲੱਗੂਗਾ।
ਹਾਂਜੀ ਹਾਂਜੀ ਹਾਂਜੀ।
ਹੂੰ, ਹੁਣ ਮਸਾਲੇ ਪਾ ਲੈਂਦੇ।
ਅੱਛਾ, ਫੇਰ ਦਿਖਾਉਂਦੇ ਸਾਰਿਆਂ ਨੂੰ। ਲੋ ਜੀ, ਇੱਧਰ ਚਾਵਲ ਹੋ ਗਏ ਤਿਆਰ ਪ ਤਿਆਰ।
ਹਾਂਜੀ।
ਇੱਧਰ ਦਹੀਂ ਵੀ ਹੋ ਗਿਆ ਤਿਆਰ। ਤੇ ਪਹਿਲਾਂ ਅਸੀਂ ਮਸਾਲਾ ਭੁੱਲ ਗਏ ਸੀ, ਫੇਰ ਮੰਮੀ ਜੀ ਨੇ,
ਹਰੀ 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 ਮਿਰਚ ਵੀ ਭੁੱਲਿਓ ਨਾ।
ਹੁਣ ਪਾਣੇ ਆ।
ਹਾਂਜੀ, ਮੰਮੀ ਜੀ ਨੇ, ਮੈਂ ਕਿਹਾ ਪਹਿਲਾਂ ਮੇਰੇ ਕੱਢ ਲਓ, ਫੇਰ ਪਾ ਲਿਓ ਮਿਰਚਾਂ।
ਹਾਂਜੀ।
ਮੈਂ ਮੈਂ ਕਿਹਾ ਖਾਵਾਂ ਫੇਰ, ਅਹ ਭੁੱਖ ਲੱਗ ਗਈ ਦੇਖ ਕੇ। ਪਹਿਲਾਂ ਮੰਮੀ ਜੀ ਅੱਧੀ ਲੈ ਕੇ ਟੇਸਟ ਦੇ ਕੱਚੇ। ਮਸਾਲਾ ਭੁੱਲ ਗਏ ਸੀ, ਥੋੜਾ ਜਿਹਾ ਹੋਰ ਪਾ ਦਿਓ ਮੰਮੀ ਜੀ। ਲੋ ਜੀ।
ਲੈ ਪੁੱਤ, ਕਿੰਨੇ ਮਰਜ਼ੀ ਖਾਓ।
ਹਾਂਜੀ, ਪੁੱਤ ਗਿਆ ਮੰਮੀ ਨੇ ਹੋ ਬੱਲੇ ਬੱਲੇ।
ਹਾਂ, ਆ ਲੱਗ ਗਏ ਹੁਣ ਆਪਣੇ, ਹੁਣ ਆਪਣੇ ਲਈ ਹਰੀ ਮਿਰਚ ਪਾਤੀ ਆ।
ਹੁਣ ਮਿਰਚ ਪਾ ਲਓ। ਹਾਂਜੀ, ਲੋ ਜੀ, ਮੰਮੀ ਹੁਣ ਖਾਵਾਂਗੇ, ਹੁਣ ਅਸੀਂ ਖਾਂਦੇ ਹਾਂ। ਚਲੋ। ਲੋ ਜੀ, ਇੱਧਰ ਸਾਡੇ ਚਾਵਲ ਤਿਆਰ ਪੇ ਤਿਆਰ ਹੈ, ਅਸੀਂ ਖਾ ਵੀ ਲਏ। ਵੈਸੇ ਬਹੁਤ ਸਵਾਦ ਬਣਾਏ। ਇੱਧਰ ਮੰਮੀ ਜੀ ਵੀ ਬੈਠੇ ਹੋਏ ਆ, ਖਾ ਰਹੇ ਆ। ਬਹੁਤ ਟੇਸਟੀ ਬਣੇ ਆ ਮੰਮੀ ਜੀ, ਮਜ਼ਾ ਆ ਗਿਆ। ਚਲੋ ਹੁਣ ਅਸੀਂ ਵੀ ਫੇਰ ਖਾਂਦੇ ਹਾਂ। ਹਾਂਜੀ, ਹੁਣ ਅਸੀਂ ਚੱਲੇ ਆ ਬੀਬੀ ਜੀ ਨੂੰ ਚਾਵਲ ਫੜਾਉਣ। ਬੀਬੀ ਦਾ ਫੇਰ ਫੋਨ ਆ ਗਿਆ, ਬੀਬੀ ਕਹਿੰਦੇ ਅੱਜ ਕੀ ਬਣਾਇਆ? ਸੋ ਫੇਰ ਚਲੋ ਚੱਲਦੇ ਆ ਤੇ ਬੀਬੀ ਜੀ ਨੂੰ ਫੜਾ ਕੇ ਆਉਂਦੇ ਆ। ਲੋ ਜੀ, ਹੁਣ ਅਸੀਂ ਆ ਗਏ ਦੁਕਾਨ ਤੇ ਬੀਬੀ ਜੀ ਦੇ ਕੋਲ। ਬੀਬੀ ਜੀ ਡੱਬਾ ਜੀ ਖੋਲਦੇ ਹੋਏ ਤੇ ਖਾਓਗੇ ਤੇ ਫਿਰ ਖੁਸ਼ ਹੋਊਗੇ। ਪਹਿਲੇ ਖੁਸ਼ ਹੋਏ ਪਏ ਆ ਕਿ ਵੀਡੀਓ ਬਣ ਰਹੀ ਆ। ਬੀਬੀ ਜੀ, ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ। ਸੋ ਹੁਣ ਅਸੀਂ ਚੱਲਦੇ ਆ ਘਰਾਂ ਨੂੰ। ਬੀਬੀ ਜੀ, ਤੁਸੀਂ ਜਾ ਕੇ ਛਕੋ।
ਤੂੰ ਡੱਬਾ ਲੈ ਜਾਊਂਗੀ?
ਹਾਂਜੀ, ਡੱਬਾ ਦੇ ਦਿਓ ਰੋਟੀ ਵਾਲਾ ਜਿਹੜਾ, ਉਹ ਦੇ ਦਿਓ ਤੇ ਨਾਲੇ ਅਸੀਂ ਚੀਜ਼ੀ ਲੈ ਕੇ ਜਾਂਦੇ ਆ ਘਰਾਂ ਨੂੰ।
ਉਹ ਤੋਂ ਕੱਢ ਝੋਲਾ ਲੈ ਲੈ ਫਿਰ। ਤਾਂ ਪਿਆ ਡੱਬਾ ਤਾਂ ਮੈਂ ਹੋਰ।
ਲੋ ਜੀ, ਹੁਣ ਅਸੀਂ ਆ ਗਏ ਘਰੇ, ਨਾਲ ਲੈ ਕੇ ਆਏ ਚੀਜੀ। ਮੰਮੀ ਜੀ, ਅਸੀਂ ਚੀਜੀ ਨਾਲੇ ਲੈ ਆਂਦੀ ਆ।
ਅੱਛਾ ਜੀ।
ਅਸੀਂ ਕਿਹਾ ਚਲੋ ਚੀਜੀ ਲੈ ਜਾਂਦੇ ਆ, ਬੀਬੀ ਕੋਲ ਆਏ ਆ। ਉਹ ਜੀ ਕੁਰਕੁਰੇ ਆ ਡੱਬਾ ਵੀ ਲੈ ਆਂਦਾ ਤੇ ਹੁਣ ਅਸੀਂ ਕੁਰਕੁਰੇ ਖਾਂਦੇ। ਮੰਮੀ ਜੀ, ਯੈ ਮੰਮੀ ਜੀ।
ਲਓ ਮੰਮੀ ਜੀ ਤਿਆਰ ਹੁੰਦੇ ਹੋਏ ਹਾਂ ਜਾਣ ਲਈ। ਕਿੱਥੇ ਚੱਲੇ? ਚੌਂਕੀ ਦੇ। ਅੱਜ ਕਿਹਨਾਂ ਦੇ ਆ? ਅੱਛਾ ਜੀ, ਉੱਥੇ ਚੱਲੇ ਆ। ਮੈਂ ਤਾਂ ਜਾਣਾ ਨਹੀਂ, ਮੈਂ ਕਿਹਾ ਮੈਂ ਘਰੇ ਰਹਿਣਾ, ਤੁਸੀਂ ਜਾਇਓ।
ਸਬਜ਼ੀ ਲਿਆ ਕੇ ਰੱਖੀ।
ਕਿਹੜੀ?
ਜਿਹੜੀ ਮਰਜ਼ੀ ਦੇ।
ਓਕੇ, ਠੀਕ ਹੈ, ਠੀਕ ਹੈ।
ਕੱਟ ਕੇ।
ਬਾਏ।
ਪਰ ਬਣਾ ਵੀ ਦੇ।
Hello aunty. ਚਲੋ ਚਲੋ, ਰਸ਼ ਪੈ ਗਿਆ, ਰਸ਼ ਪੈ ਗਿਆ। ਫਿਰ ਨਾ ਚਲੋ ਚਲੋ, ਪਹੁੰਚ ਗਏ।